ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ, ਜੋ ਯੂ ਐਸ ਏ 'ਚ ਸਿਰਾ ਹੋਇਆ ਨਾ, ਜਿੱਥੇ ਫੋਰ ਟਰੈਕਟਰ ਸੀ, ਉਸ ਕੱਪ ਬਾਰੇ ਤੁਹਾਨੂੰ ਅਪਡੇਟ ਦੇਵਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਹੁਣ ਤਾਂ ਪੰਜਾਬ 'ਚ ਸਿਰਾ ਹੋਇਆ ਕਰਨਾ, ਤਾਂ ਕਰਕੇ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਨਿਊਯਾਰਕ 'ਚ ਅੱਜ ਕਬੱਡੀ ਕੱਪ ਹੋਇਆ ਸੀ ਮੇਰੇ ਵੀਰੋ, ਜਿੱਥੇ ਬੈਸਟਾਂ ਨੂੰ ਫੋਰ ਟਰੈਕਟਰ ਰੱਖੇ ਗਏ ਸੀ। ਕਮਾਲ ਦੇ ਖਿਡਾਰੀ ਪਹੁੰਚੇ ਹੋਏ ਆ। ਸ਼ੀਲੂ ਵੀ ਪੰਜਾਬ 'ਚ ਆ ਕੇ ਫਿਰ ਯੂ ਐਸ ਏ ਦੇ ਵਿੱਚ ਪਹੁੰਚਿਆ ਤੇ ਅੱਜ ਕਮਾਲ ਦੀ ਗੇਮ ਦਿਖਾਈ ਉਸ ਖਿਡਾਰੀ ਨੇ ਵੀ। ਸੰਦੀਪ ਨੰਗਲੰਬੀਆਂ ਦੀ ਟੀਮ ਨੇ ਤਰਤਾਲੀ ਪੁਆਇੰਟ, New York kabaddi club ਦੇ ਚੌਂਤੀ ਪੁਆਇੰਟ ਸੀ ਮੇਰੇ ਵੀਰੋ। ਬੈਸਟ ਜਾਫੀ ਦੀ ਗੱਲ ਕਰੀਏ ਤਾਂ ਸ਼ੀਲੂ ਹਰਿਆਣੇ ਵਾਲਾ, ਤੇਰਾਂ ਟੱਚ ਲੈ ਕੇ ਮੁੰਡੇ ਨੇ ਚਾਰ ਜੱਫੇ ਲਾਏ। ਸੁਲਤਾਨ ਨਾਨ ਸਟਾਪ ਹੀ ਰਿਹਾ, ਪਤੰਦਰ ਲੋਟ ਹੀ ਨਹੀਂ ਆਉਂਦਾ ਕਿਸੇ ਤੋਂ ਮੇਰੇ ਵੀਰੋ, ਟੌਪ ਦੀ ਗੇਮ ਦਿਖਾਉਂਦਾ। ਇੱਕੀਆਂ ਚੋਂ ਇੱਕੀ ਅੰਕ ਆ ਸੁਲਤਾਨ ਸ਼ਮਸ਼ਪੁਰੀਏ ਦੇ। ਬੈਸਟਾਂ ਨੂੰ ਗਿਆਰਾਂ ਸੌ ਡਾਲਰ ਪਲੱਸ ਟਰੈਕਟਰ ਸੀ ਮੇਰੇ ਵੀਰੋ ਫੋਰਡ। ਤਾਂ ਕਮਾਲ ਹੋਈ ਆ ਅੱਜ। ਮੈਂ ਕਹਿੰਦਾ ਵੀ ਸ਼ੀਲੂ ਨੂੰ ਪਹਿਲਾਂ ਹੀ ਕਿਹਾ ਜਾ ਰਿਹਾ ਸੀ ਵੀ ਇਹ ਅਮਰੀਕਾ ਪਹੁੰਚ ਗਿਆ, ਟਰੈਕਟਰ ਇਹਨੇ ਜਿੱਤ ਹੀ ਲੈਣਾ, ਉਹੀ ਗੱਲ ਹੋਈ ਮੇਰੇ ਵੀਰੋ। ਪਰ ਸੁਲਤਾਨ ਨਹੀਂ ਦਬਿਆ, ਸੁਲਤਾਨ ਨਹੀਂ ਮੇਰੇ ਵੀਰੋ ਬਹੁਤ ਲੋਟ ਘੱਟ ਆਉਂਦਾ। ਵੱਡੇ ਵੱਡੇ ਜਾਫੀ ਕਹਿਣ ਲੱਗ ਜਾਂਦੇ ਆ ਵੀ ਸੁਲਤਾਨ ਨਹੀਂ ਫੜਿਆ ਜਾਂਦਾ ਸਾਡੇ ਤੋਂ। ਸ਼ੀਲੂ ਹਰਿਆਣੇ ਵਾਲੇ ਦੀ ਗੇਮ ਕਿੱਦਾਂ ਲੱਗੀ, ਇਹ ਵੀ ਤੁਸੀਂ ਕਮੈਂਟ ਬਾਕਸ 'ਚ ਦੱਸ ਸਕਦੇ ਹੋ। ਸੁਲਤਾਨ ਦੀਆਂ ਕੌਡੀਆਂ ਕਿੱਦਾਂ ਲੱਗੀਆਂ, ਉਹ ਵੀ ਤੁਸੀਂ ਦੱਸ ਸਕਦੇ ਹੋ। ਅੱਜ ਦਾ ਇਹ ਮੇਲਾ ਟੌਪ ਦਾ ਹੋਇਆ ਯੂ ਐਸ ਏ ਦੇ ਵਿੱਚ। ਟਰੈਕਟਰ ਵੀ ਮੇਰੇ ਵੀਰੋ ਮੋਡੀਫਾਈ ਸੀ, ਬਹੁਤ ਤਗੜੇ ਟਰੈਕਟਰ ਦਿੱਤੇ ਗਏ ਆ, ਇੱਦਾਂ ਨਹੀਂ ਬਈ ਸਿੱਧਾ ਹੀ ਦਿੱਤੇ ਗਏ ਆ, ਬਹੁਤ ਵਧੀਆ ਟਰੈਕਟਰ ਤਿਆਰ ਕੀਤੇ ਹੋਏ ਸੀਗੇ ਤੇ ਬਹੁਤ ਵਧੀਆ ਟਰੈਕਟਰ ਦਿੱਤੇ ਗਏ ਆ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀਗੀ ਅੱਜ ਦੇ ਮੇਲੇ ਬਾਰੇ ਜੋ ਯੂ ਐਸ ਏ 'ਚ ਹੋਇਆ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਲੈ ਕੇ ਕਬੱਡੀ ਦੀ। ਵੀਡੀਓ ਚੰਗੀ ਲੱਗੀ ਦੀ ਹੁੰਦੀ ਆ, ਲਾਈਕ ਤੇ ਸ਼ੇਅਰ ਕਰ ਦਿਆ ਕਰੋ ਗਰੁੱਪਾਂ 'ਚ। ਧੰਨਵਾਦ।